ਹਾਂਜੀ, ਫੋਨ ਕੀਤਾ ਸੀ?
ਹੈਲੋ, ਹਾਂਜੀ, ਪਰਮਜੀਤ ਸਰ ਨੇ ਕਾਲ ਕੀਤੀ ਸੀ, ਉਹ ਡੋਨੇਸ਼ਨ ਵਗੈਰਾ ਦੇਣ ਆ ਰਹੇ ਸੀ ਨਾ ਤੁਹਾਨੂੰ ਅੱਜ।
ਪ੍ਰਦੀਪ?
ਹਾਂਜੀ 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 ਨਹੀਂ ਨਹੀਂ ਪ੍ਰਦੀਪ ਨਹੀਂ, ਰਜੀਵ ਜੀ।
ਰਜੀਵ ਕੌਣ?
ਹੈਲੋ, ਮੈਂ ਕਿਹਾ ਆ ਰਹੇ ਸੀ ਤੁਹਾਡੇ ਕੋਲ ਡੋਨੇਸ਼ਨ ਦੇਣ ਲਈ, ਕਿੰਨੇ ਵਜੇ ਤੱਕ ਹੁੰਦੇ ਹੋ?
ਹਾਂਜੀ ਹਾਂਜੀ। ਹਮ, ਤੁਸੀਂ ਦੱਸੋ, ਅਸੀਂ ਇੱਥੇ ਚਾਰ ਵਜੇ ਤੱਕ ਹੁੰਦੇ ਆ ਸੈਂਟਰ ਜੀ।
ਸੈਂਟਰ ਚਾਰ ਵਜੇ ਤੱਕ ਹੁੰਦੇ ਹੋ?
ਹਾਂਜੀ ਹਾਂਜੀ।
ਫਿਰ ਤਾਂ ਜੀ ਇਹ ਤਿੰਨ ਵਜੇ ਤੱਕ ਪਹੁੰਚ ਜਾਣਗੇ ਆਰਾਮ ਨਾਲ ਤੁਹਾਡੇ ਕੋਲ।
ਚਲੋ ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ, thank you.
Okay okay.
ਜੀ ਪਰਮਜੀਤ ਗੱਲ ਕਰ ਰਿਹਾ ਢਾਹਾਂ ਵਾਲਾ, ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ ਹਾਲ ਚਾਲ ਜੀ?
ਵਧੀਆ ਜੀ। ਤੇ ਕੁੜੀਆਂ ਦੇ ਵਿਆਹ ਹੁਣ ਕਦੋਂ ਕਦੋਂ ਕਰਨੇ ਆ ਆਪਾਂ? ਮੈਂ ਉਹ ਵੀ ਪੇਮੈਂਟ ਦੇ ਦੇਣੀ ਆ।
ਗਿਆਰਾਂ ਗਿਆਰਾਂ ਅਕਤੂਬਰ ਜੀ।
ਗਿਆਰਾਂ ਅਕਤੂਬਰ ਤੇ ਹੀ ਆ ਨਾ? ਚਲੋ ਉਹ ਵੀ ਚਾਰ ਪੰਜ ਲੱਖ ਰੁਪਏ ਤੁਹਾਨੂੰ ਮੈਂ ਨਾਲ ਹੀ ਦੇ ਜਾਂਗਾ ਅੱਜ, ਤੇ ਡੋਨੇਸ਼ਨ ਵੀ ਵੱਖਰਾ ਦੇ ਜਾਂਗਾ।
ਹਾਂਜੀ ਹਾਂਜੀ ਹਾਂਜੀ। ਧੰਨਵਾਦ ਧੰਨਵਾਦ ਸਰ, ਧੰਨਵਾਦ।
ਤੇ ਮੈਂ ਪਹਿਲਾਂ ਕਾਲ ਕਰੀਏ, ਕੀ ਗੱਲ ਸੌਖਾ ਫੋਨ ਹੀ ਚੱਕ ਰਹੇ ਸੀ।
ਉਹ ਯਾਰ ਭਾਜੀ, ਮੈਂ ਨਾ ਉਹ ਬੈਠਾ ਸੀ, ਟੀਕਾ ਲਵਾਇਆ ਸੀਗਾ, ਦਾੜ ਮੇਰੇ ਨਾਲ ਕਰਾਈ ਸੀ, ਆਰਸੀ ਕਰਾਉਂਦਾ ਸੀ। ਉਹ ਨਾ ਉਹਨੇ ਟੀਕਾ ਟੂਕਾ ਲਾ ਕੇ ਸੁੰਨ ਜਿਹਾ ਕੀਤਾ ਸੀ, ਮੈਂ ਫੋਨ ਸਾਇਲੈਂਟ ਤੇ ਲੱਗਾ, ਜੇਬ 'ਚ ਰਹਿ ਗਿਆ, ਘੰਟਾ ਡੇਢ ਘੰਟਾ ਉੱਥੇ ਲੱਗ ਗਿਆ ਜੀ ਮੈਨੂੰ।
ਅੱਛਾ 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 ਅੱਛਾ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਬਸ ਕਿਰਪਾ ਜੀ ਕਿਰਪਾ, ਤੁਸੀਂ ਸੁਣਾਓ ਕਿੱਦਾਂ ਚੱਲ?
ਹੋਰ ਸਭ ਠੀਕ ਆ ਨਾ? ਕੋਈ ਪਾਣੀ ਪੂਣੀ ਇੰਨੀ ਕੋਈ ਪ੍ਰੋਬਲਮ ਤਾਂ ਨਹੀਂ ਆਈ? ਜੇ ਕੋਈ ਉੱਧਰ ਵੀ ਆਈ ਹੜ੍ਹ ਪੀੜਤਾਂ ਦੀ ਦੱਸ ਦਿਓ।
ਨਹੀਂ ਨਹੀਂ, ਆਪਣੇ ਆਪਣੇ ਨਹੀਂ, ਇੱਧਰ ਨਹੀਂ ਆਈ, ਇੱਧਰ ਨਹੀਂ ਆਈ।
ਚਲੋ ਮੈਂ ਬਾਹਰ ਵੀ ਤੁਹਾਡਾ ਨੰਬਰ ਦਿੰਦਾ ਯਾਰਾਂ ਦੋਸਤਾਂ ਨੂੰ ਵੀ ਕੁੜੀਆਂ ਦੇ ਵਿਆਹ ਹੈਗਾ, ਵੀ ਉਹ ਤੋਂ ਪੈਸੇ ਪਾਈ ਜਾਣਗੇ ਆਪਣੇ ਜੀ ਤੇ ਹੀ ਪਾਉਣੇ ਪਵਾ ਲਿਓ।
ਧੰਨਵਾਦ ਸਰ, ਧੰਨਵਾਦ ਧੰਨਵਾਦ ਸਰ। ਠੀਕ ਹੈ ਸਰ, ਸ਼ੁਕਰੀਆ ਜੀ, ਮਿਹਰਬਾਨੀ।
ਹੋਰ ਸਭ ਠੀਕ ਹੈ?
ਬਸ ਕਿਰਪਾ ਜੀ।
ਚਲੋ ਮਿਲਦੇ ਹਾਂ ਤਿੰਨ ਕੁ ਵਜੇ ਤੱਕ।
ਓਕੇ ਭਾਜੀ, ਓਕੇ।
ਹਾਂਜੀ ਵਾਹਿਗੁਰੂ ਜੀ ਆ। ਹੈਲੋ, ਪਰਮਜੀਤ ਗੱਲ ਕਰ ਰਿਹਾ ਜੀ।
ਹਾਂਜੀ ਭਾਜੀ, ਹਾਂਜੀ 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 ਜਨਾਬ।
ਇਹ ਵੀਰ ਜੀ ਮਾੜੀ ਟੋਲ ਵਾਲਿਆਂ ਨਾਲ ਗੱਲ ਕਰਿਓ, ਇਹਨਾਂ ਨੇ ਗੱਡੀ ਰੋਕੀ ਹੋਈ ਆ ਆਪਣੀ ਫਾਸਟੈਗ ਵਾਲਿਆਂ ਨੇ। ਇਹਨਾਂ ਨੂੰ ਮਜਬੂਰੀ ਵੀ ਦੱਸੀ ਆ ਮੈਂ ਆਪਣੀ ਵੀ, ਸਾਡੀ ਗੱਡੀ ਪਾਣੀ 'ਚ ਵੜ ਗਈ ਸੀ ਦਿੱਲੀ ਵੀ, ਉੱਥੇ ਖਰਚਾ ਤੀਹ ਬੱਤੀ ਹਜ਼ਾਰ ਆ ਗਿਆ, ਸੈਂਸਰ ਖਰਾਬ ਹੋ ਗਈ ਸੀ ਗੱਡੀ ਮਹਿੰਗੀ ਕਰਕੇ।
ਅੱਛਾ ਜੀ। ਅੱਛਾ ਜੀ।
ਵੀ ਮੇਰੇ ਕੋਲ ਇੰਡੀਅਨ ਕਰੰਸੀ ਖਤਮ ਆ ਭਾਈ, ਇਹਨਾਂ ਨੇ ਹਜ਼ਾਰ ਹਜ਼ਾਰ ਦਾ ਰੀਚਾਰਜ ਕਰਤਾ, ਸਾਡੇ ਫਾਸਟੈਗ ਬਲੋਕ ਹੋ ਗਏ, ਗੱਡੀਆਂ ਖੜ੍ਹੀਆਂ ਰਹੀਆਂ ਦਿੱਲੀ ਕਾਫੀ ਟਾਈਮ ਉੱਥੇ।
ਅੱਛਾ ਜੀ।
ਅਤੇ ਉਹਦਾ ਕਰਕੇ ਹੁਣ ਇਹ ਹੁਣ ਡਾਲਰ ਨਹੀਂ ਲੈ ਰਹੇ, ਇਹਨਾਂ ਨੇ ਰੀਚਾਰਜ ਕਰਤਾ, ਇਹ ਆਕੜੇ ਖੜ੍ਹੇ ਆ ਹੁਣ। ਕਿੱਦਾਂ ਕਰਾਂ? ਇਹਨਾਂ ਨੂੰ ਦੱਸਿਆ ਵੀ ਭਾਈ ਅਸੀਂ ਡੋਨੇਸ਼ਨ ਦੇਣ ਜਾ ਰਹੇ ਹਾਂ।
ਨਹੀਂ, ਇਹਨਾਂ ਨੂੰ ਹੁਣ ਕਿੰਨੇ ਪੈਸੇ ਦੇਣੇ ਆ?
ਦੋ ਹਜ਼ਾਰ ਹੀ ਦੇਣਾ ਆਪਾਂ ਇਹਨਾਂ ਦਾ।
ਅੱਛਾ ਜੀ।
ਕਰਾਵਾਂ ਗੱਲ?
ਕਰਾ ਦਿਓ।
ਆ ਗੱਲ ਕਰਿਓ, ਮੇਰੇ ਬ੍ਰਦਰ ਆ, ਇਹਨਾਂ ਨੂੰ ਡੋਨੇਸ਼ਨ ਦੇਣ ਜਾ ਰਹੇ ਹਾਂ। ਹੈਲੋ।
ਹਾਂਜੀ।
ਹਾਂਜੀ ਭਈਆ।
ਹਾਂਜੀ, ਕਹਾਂ ਸੇ ਬੋਲ ਰਹੇ ਹੋ?
ਡੇਰਾ ਬੱਸੀ ਬਾਈ।
ਅੱਛਾ, ਡੇਰਾ ਬੱਸੀ ਦਾ।
हाँ जी हाँ जी हाँ जी भाई।
नहीं, दो हज़ार टोल का था।
सर टोल तीन सौ रुपये का दोनों गाड़ियों का छः सौ हो जाएगा। इनका फास्टैग ब्लॉक हो गया था, इसलिए हमने हज़ार हज़ार कम से कम ही किया है।
अच्छा।
हाँ जी, रिचार्ज किया है।
यार इसको छोड़ दो, ये तो आप सेवा का काम कर रहे हैं।
हाँ वो तो मैं मानता हूँ सर, मैं इतनी मैं भी हेल्प कर दी उनकी, मैंने बोला चल कम से कम हज़ार हज़ार कर देता हूँ।
हाँ हाँ, इनको आने दो, हमारा नंबर ले लो, हम बाद में फिर कर देते हैं, कर कर देंगे आपको जो लोड पड़ेगी।
नहीं सर, मैं गरीब बंदा हूँ, बीस रुपये बचने हैं। मैं आपको क्यू आर कोड अभी भेज देता हूँ, उस पर करवा दो, मैं गाड़ी छोड़ देता हूँ अभी।
नहीं, अभी तो नहीं होएगा, अभी तो थोड़ी देर में हो जाएगा। अभी कहाँ है जी, कहाँ है अभी?
इनको वेट करा लेता हूँ मैं, इनको कोई दिक्कत नहीं, साइड में लगवा देता हूँ गाड़ियाँ इनकी।
Okay okay.
ठीक है, स्कैनर भेज देता हूँ आपको। ठीक।